ਗੱਲ australia ਦੀ ਕਰਾਂਗੇ। ਸੋ ਪਹਿਲਾਂ ਆਪਾਂ ਗੱਲ australia ਸਕੂਲਿੰਗ visa ਦੀ ਕਰਾਂਗੇ। ਅਸੀਂ ਪਹਿਲਾਂ ਵੀ ਇਸ ਉੱਪਰ ਕਈ ਵੀਡੀਓਜ਼ ਬਣਾਈਆਂ, ਉਸ ਤੋਂ ਬਾਅਦ ਕਈ ਤਰ੍ਹਾਂ ਦੀ ਕੁਐਰੀਜ਼ ਵੀ ਸਾਡੇ ਕੋਲ ਆ ਰਹੀਆਂ ਨੇ ਲਗਾਤਾਰ। ਸੋ ਨੈਵੀਗੇਟਰ ਓਵਰਸੀਜ਼, ਜੋ ਕਿ ਵਿਕਟੋਰੀਆ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਸਪੈਸ਼ਲੀ ਆਪਾਂ ਜਦੋਂ australia ਸਕੂਲਿੰਗ visa ਦੀ ਗੱਲ ਕਰਦੇ ਹਾਂ, ਇਸ ਲਈ ਆਥੈਂਟਿਕ ਰਹਿਣ ਵਾਲੀ ਹੈ ਹਰ ਇੱਕ ਗੱਲ ਅੱਜ ਦੀ ਵੀਡੀਓ ਦੇ ਵਿੱਚ। ਤਾਂ ਬਹੁਤ ਡਿਟੇਲ ਵਿੱਚ ਜੋ ਤੁਹਾਡੇ ਕੋਲ ਤੁਹਾਡੇ ਸਵਾਲ ਸਾਡੇ ਕੋਲ ਆਏ ਹੋਏ ਸੀ, ਉਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਵਿੱਚ ਤੁਹਾਡੇ ਤੱਕ ਪਹੁੰਚਾਉਣ ਜਾ ਰਹੇ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰ ਓਵਰਸੀਜ਼ ਤੋਂ visa expert Missus Veena Goyal ma'am. ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਸੋ ਮੈਮ, ਤੁਸੀਂ ਪਿੱਛੇ ਤਕਰੀਬਨ ਇੱਕ ਮਹੀਨਾ australia ਵੀ ਲਗਾ ਕੇ ਆਏ ਹੋ, ਸੋ ਉੱਥੇ ਦਾ ਜ਼ਰੂਰ ਦੱਸਣਾ, ਥੋੜਾ ਜਿਹਾ ਵੀ ਬਰੀਫ ਕਰਨਾ ਬਾਅਦ ਵਿੱਚ ਕਿ ਸਟੂਡੈਂਟਸ ਨੂੰ ਵੀ ਤੁਸੀਂ ਉੱਥੇ ਮਿਲੇ ਹੋਣੇ, ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ। ਸੋ ਆਪਾਂ australia ਸਕੂਲਿੰਗ visa ਦੀ ਜਿਵੇਂ ਕਿ ਗੱਲ ਕਰ ਰਹੇ ਹਾਂ, ਤੁਹਾਡੀ ਕੰਪਨੀ ਨੈਵੀਗੇਟਰਸ ਓਵਰਸੀਜ਼ ਵਿਕਟੋਰੀਆ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਤਾਂ ਜ਼ਰੂਰ ਮੈਨੂੰ ਥੋੜਾ ਦੱਸੋ, ਕਿਉਂਕਿ ਜਿੰਨੇ ਵੀ ਸਵਾਲ ਵੀ ਨੇ ਕਿ ਇਸ ਪ੍ਰੋਸੈਸ ਬਾਰੇ ਜਿਹੜੇ ਸਮਝਣਾ ਚਾਹੁੰਦੇ ਨੇ, ਡਿਟੇਲ ਵਿੱਚ ਸਮਝਣਾ ਚਾਹੁੰਦੇ ਨੇ, ਪ੍ਰੋਸੈਸ ਨੂੰ ਕਿੰਨਾ ਕੁ ਈਜ਼ੀ ਮੰਨਿਆ ਜਾਏ ਜਦੋਂ ਸਕੂਲਿੰਗ visa ਦੀ ਆਪਾਂ ਗੱਲ ਕਰਦੇ ਹਾਂ?
ਦੇਖੋ ਹਰਜੋਤ, ਕਿੰਨਾ ਹੀ ਬੱਚਾ ਹੈ ਜਿਹੜਾ ਕਿ australia ਜਾਣ ਦਾ ਚਾਹਵਾਨ ਹੈ, ਕਿਉਂਕਿ ਸਕੂਲਿੰਗ visa ਜਿਹੜਾ ਹੈ ਇੱਕ ਇੰਟਰਨੈਸ਼ਨਲ ਸਟੂਡੈਂਟ ਨੂੰ ਪੜ੍ਹਨ ਦੀ ਜਿਹੜੀ ਖੁਆਇਸ਼ ਹੈ, ਜਿਹੜੀ ਪੜ੍ਹਨ ਦੀ ਚਾਹ ਹੈ, ਉਹ ਪੂਰੀ ਕਰਦਾ ਹੈ। ਤੁਸੀਂ ਦੇਖੋ, ਇੰਡੀਆ ਦੇ ਵਿੱਚ ਹੀ ਕਿੰਨੇ ਸਕੂਲਸ ਆ ਗਏ ਆ ਜਿਹੜੇ ਇੰਟਰਨੈਸ਼ਨਲ ਐਜੂਕੇਸ਼ਨ ਲੈ ਕੇ ਆਏ ਆ, ਸਮਾਰਟ ਕਲਾਸਿਸ ਹੋ ਰਹੀਆਂ, ਜਿਹੜਾ ਉਹਨਾਂ ਦਾ ਸਿਲੇਬਸ ਆ ਉਹ ਇੰਟਰਨੈਸ਼ਨਲ ਲੈਵਲ ਤੇ ਹੈ। ਹੁਣ ਜਿਹੜਾ ਬੱਚਾ ਇੱਕ ਇੰਡੀਆ 'ਚ ਪੜ੍ਹ ਰਿਹਾ, ਇੱਕ ਬਾਹਰ ਜਾ ਕੇ ਪੜ੍ਹ ਰਿਹਾ, ਉਹੀ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ, ਜਿੱਥੇ ਘੱਟ ਤੋਂ ਘੱਟ ਪੰਜਾਹ ਸੱਠ ਕੰਟਰੀਜ਼ ਦੇ ਬੱਚੇ ਉਹਦੇ ਨਾਲ ਬੈਠੇ ਆ, ਉਹਦਾ ਐਕਸਪੋਜ਼ਰ ਬਿਲਕੁਲ ਡਿਫਰੈਂਟ ਹੁੰਦਾ। ਹੁਣ ਜੇ ਕੰਪੇਅਰ ਕਰੋ Canada, U S A, U K, Australia schooling visa, ਤੇ ਇਹਨਾਂ ਦੇ ਫਾਇਦੇ ਕੀ ਹੈ, ਬੱਚਾ australia ਹੀ ਕਿਉਂ ਜਾਵੇ? ਇੱਕ ਤੇ ਪਿਛਲੇ ਮੇਰੇ ਖਿਆਲ ਵੀਹ ਇਅਰਸ ਦੇ ਵਿੱਚ ਆਪਣੇ ਬਹੁਤ ਬੰਦੇ australia ਜਾ ਚੁੱਕੇ ਆ।
ਜੀ।
ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਮੀਨਸ ਕੋਈ ਨਾ ਕੋਈ ਰਿਲੇਟਿਵ ਇਸ ਟਾਈਮ australia, ਔਰ ਉਹ ਚਾਹੁੰਦੇ ਆ ਕਿ ਸਾਡੇ ਕੋਲ ਸਾਡਾ ਬੱਚਾ ਆ ਜਾਏ। ਯੂ ਐਸ ਦੇ ਵਿੱਚ ਵੀ ਜਾ ਸਕਦਾ, ਉਹਨਾਂ ਦੀ ਫੀਸਾਂ ਬਹੁਤ ਜ਼ਿਆਦਾ, ਸੱਤਰ ਅੱਸੀ ਹਜ਼ਾਰ ਯੂ ਐਸ ਡਾਲਰ। ਕੈਨੇਡਾ ਦੇ ਵਿੱਚ ਵੀ ਬੋਰਡਿੰਗ ਦੇ ਨਾਲ ਕਾਫੀ ਜ਼ਿਆਦਾ ਪੈਂਦੀ ਹੈ, ਜਦਕਿ australia ਦੇ ਵਿੱਚ ਫੀਸ ਜਿਹੜੀ ਹੈ ਵਿਕਟੋਰੀਅਨ ਗਵਰਨਮੈਂਟ ਸਕੂਲਸ ਦੀ ਤਰਫ ਤੋਂ, ਮੀਨਸ ਜਿਹੜਾ ਬੱਚਾ ਮੈਲਬਰਨ ਜਾਣਾ ਚਾਹੁੰਦਾ ਹੈ ਜਾਂ ਵਿਕਟੋਰੀਆ ਦੇ ਵਿੱਚ ਕੋਈ ਮਰਜ਼ੀ ਥਾਂ ਤੇ ਜਾਣਾ ਚਾਹੁੰਦਾ ਹੈ, ਉਹ ਸਰਕਾਰ ਦੀ ਤਰਫ ਤੋਂ ਸਾਡੀ ਏਜੰਸੀ ਮਾਨਤਾ ਪ੍ਰਾਪਤ ਹੈ। ਉਹਨਾਂ ਨੂੰ ਕੋਈ ਕੁਐਰੀ ਜਾਏਗੀ, ਉਹ ਕੁਐਰੀ ਸਾਡੇ ਕੋਲ ਹੀ ਆਏਗੀ। ਉਹਨਾਂ ਦੀ ਫੀਸ ਇੰਨੀ ਕੁ ਘੱਟ ਹੈ, ਤੁਸੀਂ ਇਹ ਦੇਖ ਲਓ, ਦਸ ਗਿਆਰਾਂ ਹਜ਼ਾਰ ਡਾਲਰ ਤੋਂ ਲੈ ਕੇ ਸੋਲਾਂ ਸਤਾਰਾਂ ਹਜ਼ਾਰ ਡਾਲਰ, ਅਠਾਰਾਂ ਹਜ਼ਾਰ ਡਾਲਰ ਸਾਲ ਦੀ। ਜਦ ਕਿ ਮੈਂ ਜੇ ਕੰਪੇਅਰ ਕਰਾਂ ਯੂਕੇ ਔਰ ਯੂ ਐਸ ਤੋਂ ਜਾਂ ਕੈਨੇਡਾ ਤੋਂ, ਉਹਨਾਂ ਦੀ ਫੀਸਾਂ ਇਸ ਤੋਂ ਥ੍ਰੀ ਟਾਈਮਸ ਜ਼ਿਆਦਾ ਹੈ, ਮਤਲਬ ਤਿੱਗਣੀ ਫੀਸ ਹੈ।
ਤੇ ਇਹ ਬਹੁਤ ਕੰਫਰਟੇਬਲ ਹੈ। ਸੈਕਿੰਡ, ਜਿਹੜੇ ਬੱਚੇ ਨੂੰ ਅਸੀਂ ਪ੍ਰੈਫਰ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜੀ ਇਨਕੁਆਇਰੀ ਆ ਜਾਂਦੀ ਹੈ ਸ਼ੋਅ ਦੇਖ ਕੇ, ਉਹ ਬੱਚਾ ਕੇਜੀ 'ਚ ਪੜ੍ਹ ਰਿਹਾ ਹੈ ਨਾ, ਫਸਟ ਵਿੱਚ ਪੜ੍ਹ ਰਿਹਾ, ਬਹੁਤ ਛੋਟਾ ਬੱਚਾ ਹੈ, ਅਸੀਂ ਮਨਾ ਕਰਦੇ ਹਾਂ। ਸਾਡਾ ਇਹ ਨਹੀਂ ਕਿ ਫਾਈਲਾਂ ਇਕੱਠਾ ਕਰਨ ਦਾ ਕੋਈ ਇੰਟੈਂਸ਼ਨ ਹੈ, ਅਸੀਂ ਖਾਲੀ ਉਹੀ ਕੰਮ ਕਰਨਾ ਚਾਹੁੰਦੇ ਹਾਂ ਜਿਹੜਾ ਅਸੀਂ ਸਕਸੈਸਫੁਲ ਕਰ ਸਕੀਏ। ਅਸੀਂ ਜਿਹੜਾ ਆਪਣੀ ਤਰਫ ਤੋਂ ਕੋਸ਼ਿਸ਼ ਕਰਦੇ ਹਾਂ, ਬੱਚਾ ਥੋੜ੍ਹਾ ਬੜਾ ਹੋਏ, ਸਿਕਸ ਸੈਵਨਥ ਵਾਲਾ ਬੱਚਾ ਹੋਏ, ਫਿਫਥ ਆਨਵਰਡ ਹੋਏ, ਸੈਵਨਥ, ਏਟਥ ਔਰ ਟੈਂਥ, ਇਲੈਵਨਥ ਵਾਲੇ ਬੱਚੇ ਨੂੰ ਅਸੀਂ ਜ਼ਿਆਦਾ ਐਨਕਰੇਜ ਕਰ ਰਹੇ ਹਾਂ ਵੀਜ਼ੇ ਵਾਸਤੇ।
ਜੀ
ਰੀਜ਼ਨ ਬੀਇੰਗ ਕਿ ਪਲੱਸ ਟੂ ਦੇ ਬਾਅਦ ਤੁਹਾਨੂੰ ਪਤਾ ਹੀ ਹੈ Australia ਦੇ ਹਾਲਾਤ ਇਸ ਟਾਈਮ ਠੀਕ ਨਹੀਂ ਚੱਲ ਰਹੇ, visa ਕੋਟਾ ਬਹੁਤ ਘੱਟ ਕਰਤਾ ਸੀ ਉਹਨਾਂ ਨੇ, ਇਸ ਕਰਕੇ ਸਟੇਟ ਬੋਰਡਸ ਨੂੰ ਨਹੀਂ ਲੈ ਰਹੇ, ਬਹੁਤ ਮੁਸ਼ਕਲ ਆ ਰਹੀ ਹੈ। ਤੇ ਮੈਂ ਕਹਿੰਦੀ ਹਾਂ ਜਿਹੜਾ ਬੱਚਾ ਟੈਂਥ ਕਰ ਰਿਹਾ ਜਾਂ ਪਲੱਸ ਵਨ ਕਰ ਰਿਹਾ, ਉਹ ਆਪਣਾ ਸਕੂਲਿੰਗ visa ਦੇ ਆਧਾਰ ਤੇ ਜਾ ਸਕਦਾ। ਇੱਕ ਦੋ ਸਾਲ ਪੜ੍ਹ ਕੇ ਸਿੱਧਾ ਫਿਰ ਉਹਨੂੰ ਜਿਹੜਾ university 'ਚ ਉੱਥੇ ਐਡਮਿਸ਼ਨ ਮਿਲ ਜਾਏਗੀ।
ਜੀ
ਔਰ ਜੇ ਸਕੂਲ 'ਚ ਪਰਫਾਰਮੈਂਸ ਠੀਕ ਕਰਦਾ ਤਾਂ ਉਹਨੂੰ ਸਕਾਲਰਸ਼ਿਪ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ। ਨਾਲ ਪੇਰੈਂਟਸ visa ਅਪਲਾਈ ਕਰ ਸਕਦੇ ਆ। ਹੁਣ ਪੇਰੈਂਟਸ ਦੇ ਵਿੱਚ ਵੀ ਅਸੀਂ ਜਿਹੜਾ ਪ੍ਰੈਫਰ ਕਰਦੇ ਆ, ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ। ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ, ਮੈਂ ਮਦਰ ਨੂੰ ਪ੍ਰੈਫਰ ਕਰਦੀ ਹਾਂ ਐਜ਼ ਏ ਲੋਕਲ ਗਾਰਡੀਅਨ। ਇੱਕ ਤੇ ਜੇ ਆਸਟ੍ਰੇਲੀਅਨ ਸਪਾਂਸਰ, ਮੀਨਸ ਉਹਨਾਂ ਦਾ ਕੋਈ ਰਿਲੇਟਿਵ ਹੈ, ਉਹ ਸਪਾਂਸਰਸ਼ਿਪ ਦੇਗਾ ਤੇ ਪੀਸੀਸੀ ਵਿੱਚ ਉਹਨਾਂ ਨੂੰ ਕਾਫੀ ਟਾਈਮ ਲੱਗ ਜਾਂਦਾ ਹੈ। ਤੇ ਮਦਰ ਦੇ ਵਿੱਚ ਸਾਨੂੰ ਕੋਈ ਪੀਸੀਸੀ ਨਹੀਂ ਚਾਹੀਦੀ, ਮਦਰ ਐਜ਼ ਏ ਗਾਰਡੀਅਨ ਜਾ ਸਕਦੀ ਹੈ ਤੇ ਉਹ ਬਹੁਤ ਸਿੰਪਲ ਪ੍ਰੋਸੈਸ ਹੈ। ਤੇ ਨਾਲ ਮਦਰ ਚਲੀ ਗਈ ਔਰ ਬੱਚਾ ਚਲਿਆ ਗਿਆ, ਮਦਰ ਉਹਦੀ ਦੇਖਭਾਲ ਵਾਸਤੇ ਚਲੀ ਗਈ ਤੇ visa ਦੋਨਾਂ ਦਾ ਆ ਜਾਂਦਾ ਹੈ।
ਜੀ
ਫਾਦਰ ਜਾਣਾ ਚਾਹੁੰਦੇ ਆ, ਮਿਲਣਾ ਚਾਹੁੰਦੇ ਆ, ਅਸੀਂ ਉਹਨਾਂ ਦਾ ਟੂਰਿਸਟ visa ਲਗਵਾ ਦਿੰਦੇ ਹਾਂ, ਉਹਨਾਂ ਦੀ ਸੈਟਿੰਗ ਕਰਾ ਲੈਣ। ਛੇ ਮਹੀਨੇ ਦਾ visa ਇੱਕ ਨਾਲ ਹੁੰਦਾ ਹੈ, ਕਈ ਵਾਰੀ ਤਿੰਨ ਸਾਲ ਦਾ visa ਦੇ ਦਿੰਦੇ ਆ, ਕਈ ਵਾਰੀ ਪੰਜ ਸਾਲ ਦਾ। ਪਿੱਛੇ ਉਹਨਾਂ ਦੀ ਹਿਸਟਰੀ ਕੀ ਹੈ, ਫਾਈਨੈਂਸ਼ੀਅਲ ਕਿੰਨੇ ਅਵੇਲੇਬਲ ਹੈ, ਫਾਦਰ ਦਾ visa ਉਹਦੇ ਉੱਪਰ ਡਿਪੈਂਡ ਕਰਦਾ ਹੈ।
ਜੀ
ਬਾਕੀ ਜਿਹੜੀ ਹੈ ਪਰਸੈਂਟੇਜ ਸੱਠ ਪਰਸੈਂਟ ਹੋਣੀ ਚਾਹੀਦੀ ਹੈ ਪਿਛਲੀ ਕਲਾਸ ਦੀ, ਮੇਨ ਸਬਜੈਕਟਸ ਦੀ ਵੀ ਦੇਖਦੇ ਆ। ਔਰ ਮਤਲਬ ਪਰਸੈਂਟੇਜ ਦੇ ਬਾਅਦ ਹਾਂ ਇੰਗਲਿਸ਼ ਸਾਨੂੰ ਆਇਲਟਸ ਕੋਈ ਕੰਪਲਸਰੀ ਨਹੀਂ ਹੈ। ਬੱਚਾ ਜ ਕਿਉਂਕਿ ਸਾਰੇ ਹੀ ਬੱਚੇ ਜਿਹੜੇ ਬਾਹਰ ਜਾਣ ਦੇ ਚਾਹਵਾਨ ਹੈ, ਉਹ ਘੱਟ ਤੋਂ ਘੱਟ ਪ੍ਰਾਈਵੇਟ ਸਕੂਲ 'ਚ, ਅੱਛੇ ਸਕੂਲ 'ਚ ਪੜ੍ਹ ਰਹੇ ਹੁੰਦੇ ਆ, ਸੀ ਬੀ ਐਸ ਈ ਸਕੂਲ 'ਚ ਪੜ੍ਹ ਰਹੇ ਹੁੰਦੇ ਆ, ਤਾਂ ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ ਦਾ ਸਾਨੂੰ Letter ਚਾਹੀਦਾ।
ਜੀ
ਹੁਣ ਜਿਹੜਾ ਨੈਕਸਟ ਇਨਟੇਕ ਹੈ ਉਹ ਮੇ ਇਨਟੇਕ ਹੈ, ਉਹਦੇ ਵਾਸਤੇ ਫਾਈਲਾਂ ਹੋਣ ਲੱਗ ਰਹੀਆਂ। ਤੇ ਜਿਹੜੇ ਵੀ ਬੱਚੇ ਹੁਣ ਐਗਜ਼ਾਮ ਦੇਣਗੇ, ਕਿਉਂਕਿ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਕਲਾਸ 'ਚ ਆਇਆ, ਕੋਈ ਫਿਫਥ ਵਿੱਚ ਆਇਆ, ਸੈਵਨਥ ਵਿੱਚ ਹੈ, ਏਟਥ ਵਿੱਚ ਹੈ, ਤੇ ਮਾਰਚ ਵਿੱਚ ਸਾਰਿਆਂ ਦੇ ਐਗਜ਼ਾਮ ਹੋਣਗੇ। ਤੇ ਪਿਛਲੇ ਤਿੰਨ ਸਾਲ ਦੀ ਮਾਰਕਸ਼ੀਟ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉਹਦੇ ਉੱਪਰ ਉਹ WhatsApp ਕਰ ਦੇਣ।
ਉਹਦੇ ਬਾਅਦ ਅਸੀਂ ਉਹਨਾਂ ਨੂੰ ਐਲੀਜੀਬਿਲਟੀ ਕ੍ਰਾਈਟੇਰੀਆ ਕ੍ਰਾਈਟੇਰੀਆ ਦਿਖਾਵਾਂਗੇ। ਫਾਈਨੈਂਸ਼ੀਅਲ ਡਾਕੂਮੈਂਟ ਸਟਰੋਂਗ ਹੋਣੇ ਚਾਹੀਦੇ ਆ। ਪੇਰੈਂਟਸ ਉਹਨਾਂ ਨੂੰ ਸਪਾਂਸਰ ਕਰ ਰਹੇ, ਮੀਨਸ ਫਾਦਰ, ਦਾਦਾ ਦਾਦੀ, ਨਾਨਾ ਨਾਨੀ ਉਹਨਾਂ ਨੂੰ ਸਪਾਂਸਰ ਕਰ ਸਕਦੇ ਆ। ਪੱਚੀ ਤੀਹ ਲੱਖ ਰੁਪਇਆ ਫੰਡ ਜਿਹੜਾ ਸ਼ੋਅ ਕਰਨਾ ਹੀ ਕਰਨਾ। ਇਨਕਮ ਟੈਕਸ ਰਿਟਰਨ ਚੌਦਾਂ ਤੋਂ ਪੰਦਰਾਂ ਲੱਖ ਅਸੀਂ ਮੰਗਦੇ ਹਾਂ। ਦਸ ਤੋਂ ਬਾਰਾਂ ਲੱਖ ਵੀ ਹੋਣ, ਉਹ ਵੀ ਚੱਲ ਜਾਏਗੀ, ਬਟ ਉਸ ਤੋਂ ਘੱਟ ਅਸੀਂ ਨਹੀਂ ਐਕਸੈਪਟ ਕਰਦੇ। ਬਾਕੀ ਇਹ ਜਿਹੜੀ ਟੋਟਲ ਇਨਫੋਰਮੇਸ਼ਨ ਹੈ, ਉਹ ਅਸੀਂ ਜਦ ਇਹਨਾਂ ਦੀ visa ਇਨਕੁਆਇਰੀ ਆਉਂਦੀ ਹੈ, ਉਹਦੇ ਉੱਪਰ ਅਸੀਂ ਬਹੁਤ ਜ਼ਿਆਦਾ ਗਾਈਡ ਕਰਦੇ ਹਾਂ, ਕਿਉਂਕਿ ਕੋਈ ਵੀ visa, ਉਹਦੇ ਵਿੱਚੋਂ ਟੈਕਨੀਕਲ ਇਸ਼ੂਜ਼ ਬਹੁਤ ਹੁੰਦੇ। Visa is not so easy ਕਿ ਤੁਸੀਂ ਆਏ, ਇਨਕੁਆਇਰੀ ਕੀਤੀ ਔਰ visa ਲੱਗ ਗਿਆ। ਇਹਦਾ ਇੱਕ ਟੋਟਲ ਪ੍ਰੋਸੈਸ ਹੈ। ਐਡਮਿਸ਼ਨ ਹੈ, ਐਡਮਿਸ਼ਨ ਦੇ ਬਾਅਦ ਤੁਹਾਡੀ ਜਿਹੜੀ ਹੈ ਫਾਈਨੈਂਸ਼ੀਅਲ ਸਟੇਟਮੈਂਟਸ ਹੈ, ਕਿਉਂ ਜਾ ਰਹੇ ਹੋ, ਕੀ ਜਾ ਰਹੇ ਹੋ, ਉਹ ਪੂਰੀ ਫਾਈਲ ਬਣਾਉਣੀ ਪੈਂਦੀ, ਉਹਨੂੰ ਇੱਕ ਸ਼ੇਪ ਦੇਣੀ ਪੈਂਦੀ ਹੈ। ਔਰ ਬੱਚਾ ਜਿਹੜਾ ਬਾਹਰ ਜਾਣ ਦਾ ਔਰ ਪੜ੍ਹਨ ਦਾ ਔਰ ਇੰਟਰਨੈਸ਼ਨਲ ਕਮਿਊਨਿਟੀ ਵਿੱਚ ਜਿਹੜਾ ਪੜ੍ਹਨ ਦਾ ਉਹਦਾ ਜਿਹੜਾ ਇੰਟੈਂਸ਼ਨ ਹੈ, ਉਹ ਦਿਖਾਉਣਾ ਪੈਂਦਾ। ਉਹਦੇ ਬਾਅਦ ਹੀ visa ਸਕਸੈਸਫੁਲ ਹੁੰਦਾ ਹੈ।
ਜੀ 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 ਬਿਲਕੁਲ। ਸੋ ਜਿੰਨੇ ਵੀ ਇੰਟਰਸਟਿਡ ਪੇਰੈਂਟਸ ਨੇ, ਉਹ ਜ਼ਰੂਰ ਕੰਟੈਕਟ ਕਰ ਸਕਦੇ ਨੇ ਨੈਵੀਗੇਟਰਸ ਓਵਰਸੀਜ਼ ਨਾਲ। ਜਿਹੜਾ ਨੰਬਰ ਡਿਸਪਲੇ ਇਸ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਡਿਟੇਲ ਵਿੱਚ ਸਭ ਚੀਜ਼ਾਂ ਸਮਝ ਸਕੋ। ਬਹੁਤ ਹੀ ਚੰਗਾ ਹੋਏਗਾ ਜੇਕਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵਿਜ਼ਿਟ ਕਰਦੇ ਹੋ, ਆਪਣੀ ਡਾਕੂਮੈਂਟ ਜ਼ਰੂਰ ਲੈ ਕੇ ਆਇਓ ਤਾਂ ਕਿ ਸਭ ਚੀਜ਼ਾਂ ਨੂੰ ਦੇਖਣ ਸਮਝਣ ਤੋਂ ਬਾਅਦ ਤੁਹਾਨੂੰ ਸਹੀ ਆਪਸ਼ਨਸ ਜੋ ਹੈ ਗਾਈਡ ਕੀਤੀਆਂ ਜਾ ਸਕਣ। ਜਿਵੇਂ ਮੈਮ ਨੇ ਮਈ ਇਨਟੇਕ ਦੀ ਗੱਲ ਕੀਤੀ ਹੈ, ਸੋ ਟਾਈਮਲੀ ਤੁਹਾਡਾ ਪ੍ਰੋਸੈਸ ਕੰਪਲੀਟ ਹੋ ਸਕੇ, ਉਸ ਦੇ ਲਈ ਤੁਸੀਂ ਜਲਦੀ ਤੋਂ ਜਲਦੀ ਜੋ ਹੈ ਨੈਵੀਗੇਟਰਸ ਓਵਰਸੀਜ਼ ਦੇ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks ma'am, ਇਹ ਸਾਰੀ ਇਨਫੋਰਮੇਸ਼ਨ ਅੱਜ Australia ਸਕੂਲਿੰਗ visa ਨੂੰ ਲੈ ਕੇ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ।